ਨਹੀਂ ਕਹਿਣਾ ਹੈ। ਕਰਤਾ ਪੁਰਖ, ਇਸ ਤਰ੍ਹਾਂ ਸ਼ੁੱਧ ਉਚਾਰਨ ਕਰਨਾ ਹੈ।
ਨਿਰਭਉ ਨਿਰਵੈਰ।
ਇਹ ਵੀ ਜੋ ਪਾਠ ਹੈ, ਆਮ ਜਿਨ੍ਹਾਂ ਨੇ ਸੰਥਿਆ ਨਹੀਂ ਕੀਤੀ ਹੁੰਦੀ, ਉਹ ਨਿਰਭੋ ਭੱਬੇ ਹੂੜਾ ਲਾ ਜਾਂਦੇ ਆ। ਇਹ ਹੈ ਨਿਰਭਉ, ਨਿਰ ਤੇ ਭਉ ਨੂੰ ਵੱਖਰਾ ਵੀ ਨਹੀਂ ਬੋਲਣਾ। ਨਿਰ ਔਰ ਭਉ ਪਦ ਦੇ ਵਿੱਚ ਥੋੜੀ ਜਿਹੀ ਡੈਸ਼ ਲਾ ਕੇ ਨਿਰਭਉ, ਨਿਰਵੈਰ, ਇਸ ਤਰ੍ਹਾਂ ਸ਼ੁੱਧ ਉਚਾਰਨ ਕਰਨਾ ਹੈ।
ਅਕਾਲ ਮੂਰਤ।
ਅਕਾਲ ਮੂਰਤ ਜਿਹੜਾ ਪਾਠ ਹੈ, ਇਹ ਸੰਪਰਦਾ ਦੇ ਵਿੱਚ ਇਕੱਠਾ ਕਰਾਇਆ ਜਾਂਦਾ ਹੈ। ਇਹਦੇ ਵਿੱਚ ਗਲਤੀ ਅਸੀਂ ਇਹ ਕਰ ਜਾਂਦੇ ਹਾਂ, ਐੜੇ ਕੰਨਾ ਲਾ ਜਾਂਦੇ ਹਾਂ, ਆਕਾਲ, ਆਕਾਲ ਨਹੀਂ ਕਹਿਣਾ, ਜਾਂ ਕਾਲ ਮੂਰਤ ਨਹੀਂ ਕਹਿਣਾ, ਐੜਾ ਛੱਡ ਹੀ ਜਾਂਦੇ ਹਾਂ। ਸਹੀ ਉਚਾਰਨ ਹੈ ਅਕਾਲ ਮੂਰਤ, ਤੱਤੇ ਦੀ ਵੀ ਆਵਾਜ਼ ਆਉਣੀ ਚਾਹੀਦੀ। ਕਈ ਵਾਰ ਅਸੀਂ ਤੱਤਾ ਲੋਪ ਕਰ ਦਿੰਦੇ ਹਾਂ, ਬੋਲਦੇ ਹਾਂ ਅਕਾਲ ਮੂਰਤ, ਤੱਤਾ ਰਹਿ ਜਾਂਦਾ। ਅਕਾਲ ਮੂਰਤ ਇਕੱਠਾ ਹੀ ਪਾਠ ਬੋਲਣਾ ਹੈ, ਇਹ ਯਾਦ ਰੱਖਣਾ।
ਅਜੂਨੀ ਸੈਭੰ।
ਜਿਹੜਾ ਅਜੂਨੀ ਪਦ ਹੈ, ਇਹ ਆ ਜੂਨੀ ਨਹੀਂ ਕਹਿਣਾ, ਐੜੇ ਕੰਨਾ ਲਾ ਕੇ ਜੱਜੇ ਦੇ ਲੈਂਕੜ ਆ ਜੂਨੀ, ਜਾਂ ਜੱਜੇ ਦੀ ਜਗ੍ਹਾ ਯਈਆ ਨਹੀਂ ਲਾ ਦੇਣਾ ਆਯੂਨੀ, ਜਾਂ ਐੜਾ ਜੱਜੇ ਔਂਕੜ ਲਾ ਕੇ ਨੰਨੇ ਬਿਹਾਰੀ ਅਜੂਨੀ, ਇਸ ਤਰ੍ਹਾਂ ਵੀ ਨਹੀਂ ਬੋਲਣਾ। ਇਹ ਪੋਲਾ ਉਚਾਰਨ ਕਰਨਾ ਅਜੂਨੀ। ਅਜੂਨੀ ਵੱਖਰਾ ਹੈ। ਅਤੇ ਕਈ ਵਾਰ ਅਜੂਨੀ ਸੈ ਹੀ ਬੋਲ ਜਾਂਦੇ ਹਾਂ, ਨਾਲ ਸੈ ਨੂੰ ਉਧਰ ਅਜੂਨੀ ਨਾਲ ਅਟੈਚ ਕਰ ਦਿੰਦੇ ਹਾਂ, ਇਹ ਵੀ ਠੀਕ ਨਹੀਂ ਹੈ। ਅਜੂਨੀ ਵੱਖਰਾ ਤੇ ਸੈਭੰ, ਇਹ ਜਿਹੜਾ ਪਾਠ ਹੈ, ਇਹਨੂੰ ਸੈਭੰ, ਭੰਗ ਗੱਗਾ ਨਹੀਂ ਬੋਲਣਾ, ਜਾਂ ਹਿੰਦੀ ਦਾ ਭੱਬਾ ਨਹੀਂ ਬੋਲਣਾ, ਸੈਭੰ ਇਸ ਤਰ੍ਹਾਂ ਵੀ ਨਹੀਂ ਕਹਿਣਾ। ਨਾ ਸੈ ਵੱਖਰਾ ਬੋਲਣਾ, ਭੰਗ ਵੱਖਰਾ ਬੋਲਣਾ, ਇਸ ਤਰ੍ਹਾਂ ਨਹੀਂ। ਸੈਭੰ, ਇੱਥੇ ਭੱਬੇ ਦੀ ਮੁੱਖ ਧੁਨੀ ਉਚਾਰਨ ਹੋਏਗੀ। ਦੋ ਧੁਨੀਆਂ ਹੁੰਦੀਆਂ, ਇੱਕ ਹੈ ਮੁੱਖ ਧੁਨੀ ਭੱਬਾ, ਤੇ ਇੱਕ ਹੈ ਗੌਣੀ ਧੁਨੀ, ਉਹ ਹੈ ਸਾਬ, ਸੱਸਾ ਭੱਬਾ, ਸਾਪ ਨਹੀਂ ਕਹਿਣਾ ਉੱਥੇ, ਸਾਬ। ਇੱਥੇ ਮੁੱਖ ਧੁਨੀ ਹੈ ਭੰਗ, ਸੈਭੰ ਇਕੱਠਾ ਹੀ ਬੋਲਣਾ ਹੈ। ਇਸ ਤਰ੍ਹਾਂ ਅਜੂਨੀ ਸੈਭੰ ਇਹ ਸਹੀ ਉਚਾਰਨ ਹੈ।
ਗੁਰ ਪ੍ਰਸਾਦਿ।
ਇਹ ਜਿਹੜਾ ਮੁੱਖ ਪਾਠ ਹੈ, ਗੁਰ ਵੱਖਰਾ ਹੈ ਤੇ ਪ੍ਰਸਾਦ ਵੱਖਰਾ ਹੈ। ਗੁਰ ਚੈਤਨ ਸਰੂਪ ਹੋ ਤੇ ਪ੍ਰਸਾਦ ਆਨੰਦ ਸਰੂਪ ਹੋ। ਇਹਦੇ ਵਿੱਚ ਅਸੀਂ ਕਈ ਵਾਰ ਪਰਸਾਦ ਰਾਰਾ ਬਰਾਬਰ ਦਾ ਬੋਲ ਜਾਂਦੇ ਹਾਂ, ਇਹ ਵੀ ਨਹੀਂ ਬੋਲਣਾ। ਚਰਨਾਂ ਚ ਰਾਰਾ ਪ੍ਰਸਾਦ, ਕਈ ਵਾਰ ਪ੍ਰਸ਼ਾਦ ਹੀ ਬੋਲ ਜਾਂਦੇ ਆ, ਕਈ ਸੱਸੇ ਦੇ ਚਰਨਾਂ 'ਚ ਬਿੰਦੀ ਲਾ ਦਿੰਦੇ ਹੈ, ਉਹ ਵੀ ਉਚਾਰਨ ਨਹੀਂ ਕਰਨਾ ਹੈ। ਮੁੱਖ ਪਾਠ ਹੈ ਗੁਰ ਵੱਖਰਾ, ਪ੍ਰਸਾਦ ਵੱਖਰਾ। ਦੂਸਰੇ ਰੂਪ ਵਿੱਚ ਗੁਰ ਪ੍ਰਸਾਦ ਇਕੱਠਾ ਪਾਠ ਕੀਤਾ ਜਾਂਦਾ ਹੈ। ਇੱਥੋਂ ਤੱਕ ਮਹਾਮੰਤਰ ਸੰਪਰਦਾ ਦੇ ਵਿੱਚ ਮੰਨਿਆ ਜਾਂਦਾ ਹੈ।
ਜਪ।
ਜਪ ਬਾਣੀ ਦਾ ਨਾਮ ਹੈ, ਇਹ ਪੋਲਾ ਹੀ ਬੋਲਣਾ ਹੈ। ਬਾਣੀ ਦਾ ਨਾਮ ਵੀ ਸ਼ੁੱਧ ਉਚਾਰਨ ਕਰਨਾ ਹੈ। ਜਪਜੀ ਸਾਹਿਬ ਨਹੀਂ ਕਹਿਣਾ। ਆਮ ਸੰਗਤਾਂ ਨੂੰ ਜਦੋਂ ਪੁੱਛੋ ਪਹਿਲੀ ਬਾਣੀ ਕਿਹੜੀ ਹੈ, ਉਹ ਕਹਿੰਦੇ ਜਪਜੀ ਸਾਹਿਬ। ਬੱਬਾ ਲਾ ਕੇ ਨਹੀਂ ਬੋਲਣਾ ਹੈ, ਪਹਿਲਾਂ ਬੋਲਣਾ ਹੈ ਜਪ, ਜਪ ਜੀ ਸਾਹਿਬ, ਇਸ ਤਰ੍ਹਾਂ। ਤੇ ਜਪ ਕੱਸ ਕੇ ਨਹੀਂ ਬੋਲਣਾ ਹੈ। ਇੱਕ ਗੋਂਡ ਰਾਗ ਦੇ ਵਿੱਚ ਇੱਕ ਪੰਕਤੀ ਆਉਂਦੀ ਹੈ, ਉਹਦੇ ਵਿੱਚ ਦੋ ਪਦ ਹਨ ਜਪੀਐ, ਇੱਕ ਜਪੀਐ ਪੋਲਾ ਬੋਲਣਾ ਹੈ, ਇੱਕ ਜਪੀਐ ਕੱਸ ਕੇ ਬੋਲਣਾ ਹੈ। ਉਹ ਪੰਕਤੀ ਹੈ ਜਪੀਐ ਨਾਮ ਜਪੀਐ ਅੰਨ। ਪਹਿਲਾ ਜਪੀਐ ਪੋਲਾ, ਜਪੀਐ ਅੰਨ, ਵੀ ਨਾਮ ਜਪਣਾ ਚਾਹੀਦਾ ਹੈ ਤੇ ਅੰਨ ਜਪੀਐ ਕੀ ਖਾਣਾ ਚਾਹੀਦਾ ਹੈ। ਯਾਨੀ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਭੋਜਨ ਛਕੋ ਤੇ ਨਾਮ ਜਪੋ, ਕਿਉਂਕਿ ਭੂਖੇ ਭਗਤ ਨਾ ਕੀਜੈ, ਭੁੱਖਿਆਂ ਤੇ ਭਗਤੀ ਹੋ ਹੀ ਨਹੀਂ ਸਕਦੀ। ਇੱਕ ਜਪੀਐ, ਇੱਕ ਜਪੀਐ। ਜੇ ਜਪ ਬੋਲ ਦਿੱਤਾ ਤਾਂ ਉਹਦਾ ਅਰਥ ਖਾਣ ਦਾ ਵਾਚਕ ਬਣ ਜਾਏਗਾ। ਇਸ ਕਰਕੇ ਜਪ ਪੋਲਾ ਬੋਲਣਾ ਹੈ, ਇਹ ਇਸ ਤਰ੍ਹਾਂ ਉਚਾਰਨ ਕਰਨਾ ਹੈ।
ਆਦਿ ਸੱਚ।
ਆਦ ਦੇ ਦੱਦੇ ਦਾ ਉਚਾਰਨ ਕਰਨਾ ਹੈ, ਕਿਤੇ ਆਦ ਧੱਦਾ ਨਾ ਬੋਲਿਆ ਜਾਵੇ। ਆਦ ਸੱਚ, ਸੱਚ ਕੱਸ ਕੇ ਬੋਲਣਾ ਹੈ।
ਜੁਗਾਦ ਸੱਚ।
ਇਹ ਵੀ ਜੁਗਾਦ, ਇਹ ਪੋਲਾ ਨਹੀਂ ਬੋਲਣਾ, ਥੋੜਾ ਜਿਹਾ ਕੱਸ ਕੇ ਬੋਲਣਾ। ਜੁਗਾਦ, ਗੱਗਾ ਬੋਲਣਾ। ਕਈ ਵਾਰ ਅਸੀਂ ਜੁਗਾਦ ਘੱਗਾ ਬੋਲ ਜਾਂਦੇ ਹਾਂ। ਜੁਗਾਦ, ਦੱਦੇ ਦੀ ਆਵਾਜ਼ ਆਵੇ, ਜੁਗਾਦ ਸੱਚ।
ਹੈ ਭੀ ਸੱਚ।
ਇਹ ਹੈਪੀ ਨਹੀਂ ਕਹਿਣਾ, ਆਮ ਕਈ ਵਾਰ ਹੈਪੀ ਕਹਿ ਜਾਂਦੇ ਆ। ਹੈ ਵੱਖਰਾ ਬੋਲਣਾ, ਭੀ ਵੱਖਰਾ ਬੋਲਣਾ। ਇੱਥੇ ਥੋੜੀ ਜਿਹੀ ਯਮਕ ਲਾ ਕੇ ਸੱਚ, ਭੀ ਸੱਚ ਨਹੀਂ ਕਹਿਣਾ, ਭੀ ਸੱਚ। ਹੈ ਔਰ ਹੈ ਜਿਹੜਾ ਹੈ ਇਹ ਭਾਰਾ ਨਹੀਂ ਬੋਲਣਾ, ਹੈ ਨਹੀਂ ਕਹਿਣਾ, ਹੈ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਇਹ ਗੁਰੂ ਸਾਹਿਬ ਜੀ ਦਾ ਨਾਮ ਪਹਿਲੀ ਵਾਰ ਆਇਆ ਹੈ। ਦੋਵੇਂ ਨੰਨੇ, ਕਈ ਵਾਰ ਨਾਨਕ ਹੀ ਬੋਲ ਜਾਂਦੇ ਹਾਂ, ਨਾਣੇ ਲਾ ਜਾਂਦੇ ਹਾਂ, ਤੇ ਨਾਨਕ ਇੱਥੇ ਯਮਕ ਲਾ ਕੇ, ਹੋਸੀ ਭੀ ਇੱਥੇ ਥੋੜਾ ਜਿਹਾ ਠਹਿਰਾ ਦੇ ਕੇ ਸੱਚ, ਇਸ ਤਰ੍ਹਾਂ ਨਾਨਕ ਹੋਸੀ ਭੀ ਸੱਚ।
ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ।
ਇਹ ਵੀ ਧਿਆਨ ਦੇਣ ਯੋਗ ਪੰਕਤੀ ਹੈ। ਸੋਚੇ ਨਹੀਂ ਕਹਿਣਾ, ਸੋਚੈ ਚੱਚੇ ਦੀਆਂ ਦੁਲਾਵਾਂ, ਇੱਥੇ ਯਮਕ ਲਾ ਦੇਣੀ ਹੈ ਪਹਿਲਾਂ। ਸੋਚੈ ਸੋਚ ਇਕੱਠਾ ਨਹੀਂ ਕਹਿ ਦੇਣਾ। ਸੋਚੈ ਸੋਚ ਨੰਨਾ ਮੁਕਤਾ ਨਾ, ਇਹਨੂੰ ਨਾ ਨਹੀਂ ਕਹਿਣਾ। ਹੋਵਈ, ਇਸ ਨੂੰ ਹੋਵੀ ਨਹੀਂ ਕਹਿਣਾ। ਕਈ ਹੋਵੀ ਕਹਿ ਜਾਂਦੇ ਆ ਸਿੱਧਾ ਹੀ, ਈੜੀ ਛੱਡ ਹੀ ਦਿੰਦੇ ਆ। ਸੋਚੈ ਸੋਚ ਨਾ ਹੋਵਈ। ਜੇ ਲਾਂ ਦੇ ਨਾਲ ਬੋਲਣਾ, ਸਿਹਾਰੀ ਨਾਲ ਜੇ ਨਹੀਂ ਬੋਲਣਾ। ਜੇ ਸੋਚੀ, ਬਿੰਦੀ ਨਹੀਂ ਲਾਉਣੀ, ਸੋਚੀ ਨਹੀਂ ਕਹਿਣਾ। ਇੱਥੇ ਥੋੜਾ ਠਹਿਰਾ ਦੇ ਕੇ ਜੇ ਸੋਚੀ ਲੱਖ, ਇਹ ਲੱਖ ਕੱਸ ਕੇ ਬੋਲਣਾ ਹੈ। 1 ਲੱਖ, 2 ਲੱਖ, ਜੇ ਪੋਲਾ ਬੋਲਿਆ ਤਾਂ ਉਹਦਾ ਅਰਥ ਹੋਏਗਾ ਲਖਣਾ, ਜਾਣਨਾ। ਇਹ ਲੱਖ ਜਿਹੜਾ ਹੈ, ਇਹ 1 ਲੱਖ, 2 ਲੱਖ ਇਸ ਤਰ੍ਹਾਂ ਗਿਣਤੀ ਦਾ ਵਾਚਕ ਹੈ। ਜੇ ਸੋਚੀ ਲੱਖ ਵਾਰ, ਲਖਵਾਰ ਇਕੱਠਾ ਨਹੀਂ ਕਹਿਣਾ, ਵਾਰ ਵੱਖਰਾ ਬੋਲਣਾ। ਜੇ ਸੋਚੀ ਲੱਖ ਵਾਰ।
ਚੁੱਪੈ ਚੁੱਪ ਨ ਹੋਵਈ, ਜੇ ਲਾਇ ਰਹਾ ਲਿਵ ਤਾਰ।
ਇਹ ਜੋ ਚੁੱਪੈ ਪਦ ਹੈ, ਇੱਥੇ ਯਮਕ ਲਾ ਦੇਣੀ ਹੈ। ਚੁੱਪੇ ਨਹੀਂ ਕਹਿਣਾ ਲਾਂ ਦੇ ਨਾਲ। ਚੁੱਪ ਨਾ ਹੋਵਈ, ਇੱਥੇ ਵਿਸਰਾਮ। ਜੇ ਲਾਇ ਰਹਾ, ਇੱਥੇ ਥੋੜਾ ਠਹਿਰਾ ਦੇ ਕੇ, ਲਿਵ ਵੱਖਰਾ ਹੈ, ਧਾਰ ਵੱਖਰਾ ਹੈ। ਔਰ ਲਾਏ ਇਹ ਪਦ ਨੂੰ ਧਿਆਨ ਦੇ ਨਾਲ ਉਚਾਰਨ ਕਰਨਾ ਹੈ, ਕਿਤੇ ਲਾਏ ਨਹੀਂ ਬੋਲਣਾ ਈੜੀ ਲਾਂ ਲਾ ਕੇ। ਇੱਥੇ ਤੁਸੀਂ ਮਿਹਨਤ ਕਰ ਲਓ, ਅੱਗੇ ਬਹੁਤ ਵਾਰੀ ਲਾਏ, ਪਾਏ, ਜਾਏ, ਖਾਏ, ਮਾਏ, ਸਾਏ, ਇਸ ਤਰ੍ਹਾਂ ਸਿਹਾਰੀਆਂ ਨਾਲ ਪਦ ਆਉਣਗੇ। ਜਿੱਥੇ ਲਾਂ ਹੋਵੇ ਉੱਥੇ ਬੋਲਣਾ ਲਾਏ, ਪਾਏ, ਜਾਏ, ਖਾਏ, ਮਾਏ। ਜਿੱਥੇ ਸਿਹਾਰੀ ਹੋਵੇ ਉੱਥੇ ਕੰਨੇ ਨੂੰ ਵਧਾ ਦੇਣਾ, ਈੜੀ ਤੇ ਆਵਾਜ਼ ਛੱਡ ਦੇਣੀ ਹੈ, ਲਾਏ। ਮਿਹਨਤ ਕਰਕੇ।